ਅਸੀਂ ਰਾਜ ਮੁਸਲਮਾਨਾਂ ਤੋਂ ਹੋਇਆ, ਮੁਗਲ ਮੁਸਲਮਾਨਾਂ ਨਾਲ ਸੰਬੰਧ ਰੱਖਦੇ ਸੀ। ਇਸ ਕਰਕੇ ਮੁਸਲਮਾਨਾਂ 'ਚ ਇੱਕ ਨਬੀ ਪੈਦਾ ਕੀਤਾ ਜਾਵੇ, ਪ੍ਰੋਫਟ ਪੈਦਾ ਕੀਤਾ ਜਾਵੇ, ਜਿਹਨੂੰ ਜਦੋਂ ਇਹ ਕਿਹਾ ਜਾਵੇ ਵੀ ਅੰਗਰੇਜ਼ਾਂ ਦੇ ਖਿਲਾਫ ਲੜਨਾ ਤੁਹਾਡੇ ਲਈ ਹਰਾਮ ਹੈ। ਦੇਖੋ ਹਾਕਮ ਕੀ ਕਰ ਦਿੰਦੇ ਨੇ। ਪਹਿਲਾਂ ਉਹ ਗਏ ਅੰਗਰੇਜ਼ ਲੁਧਿਆਣੇ ਇੱਕ ਮੌਲਵੀ ਨੂਰ ਮੁਹੰਮਦ ਕੋਲ, ਬਹੁਤ ਬੜਾ ਸਕਾਲਰ ਸੀ। ਹਰ ਧਰਮ 'ਚ ਕੁਛ ਸੋ ਕਾਲਡ ਹੁੰਦੇ ਨੇ, ਹੁੰਦੇ ਨੇ ਨਾ, ਜਿਹਨਾਂ ਤੋਂ ਜੋ ਮਰਜ਼ੀ ਫਤਵੇ ਲੈ ਲਓ, ਇਹ ਮੰਨਦੇ ਹੋ ਤੁਸੀਂ?
ਹੂੰ ਹੂੰ ਬਿਲਕੁਲ।
ਉਹਨੇ ਕਿਹਾ ਵੀ ਮੈਂ ਚਾਹੇ ਮੈਂ ਕੈਸਾ ਵੀ, ਪਰ ਮੈਂ ਐਡਾ ਬੜਾ ਗੁਨਾਹ ਨਹੀਂ ਕਰ ਸਕਦਾ ਵੀ ਮੈਂ ਕਹਾਂ ਵੀ ਮੁਹੰਮਦ ਸਾਹਿਬ ਤੋਂ ਬਾਅਦ ਵੀ ਕੋਈ ਨਬੀ ਆਇਆ ਹੈ, ਕਿਉਂਕਿ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਤਾ ਮੇਰੇ ਤੋਂ ਬਾਅਦ ਕੋਈ ਨਬੀ ਨਹੀਂ ਆਊਗਾ।
ਨਬੀ ਆਇਆ।
ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਸੀ ਨਾ ਵੀ ਸਭ ਸਿੱਖ ਨੂੰ ਉਹ ਗੁਰੂ ਮੰਨਿਓ, ਮੇਰੇ ਤੋਂ ਬਾਅਦ ਗ੍ਰੰਥ ਨਹੀਂ ਕੋਈ, ਉਹ ਗੁਰੂ ਨਹੀਂ ਹੋਊਗਾ, ਠੀਕ ਹੈ ਨੀ?
ਹੂੰ ਹੂੰ ਗੁਰੂ ਮਾਨਿਓ ਗ੍ਰੰਥ। ਹੂੰ ਗੁਰੂ ਨਹੀਂ ਹੋਇਆ।
ਜੇ ਕੋਈ ਕਹੇ ਗੁਰੂ ਆ, ਉਹ ਸਿੱਖੀ ਚੋਂ ਖਾਰਜ ਹੈ ਨਾ।
ਹੂੰ
ਇਸ ਤਰ੍ਹਾਂ ਹੀ ਇਸਲਾਮ 'ਚ ਜੇ ਕੋਈ ਕਹੇ ਵੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਕੋਈ ਨਬੀ ਹੈ, ਤਾਂ ਇਸਲਾਮ ਚੋਂ ਖਾਰਜ ਹੈ ਨਾ।
ਖਾਰਜ।
ਇਹਦਾ ਇਹ ਵੀ ਤਾਂ ਕੋਈ ਦੋ ਰਾਏ ਨਹੀਂ ਨਾ।
ਹੂੰ
ਤੇ ਉਹਨਾਂ ਨੇ ਫਿਰ ਗਏ ਕਾਦੀਆਂ ਜਲੰਧਰ ਕੋਲੇ, ਉੱਥੇ ਮਿਰਜ਼ਾ ਗੁਲਾਮ ਅਹਿਮਦ ਕਾਦੀਆਨੀ ਨੇ ਉਹਨੂੰ ਸਪੋਰਟ ਕੀਤੀ।
ਹੂੰ ਹੂੰ
ਉਹਨੇ ਕਿਹਾ ਮੈਂ ਤਿਆਰ ਹਾਂ ਨਬੀ ਬਣਨ ਨੂੰ। ਉਹਨੇ ਆਪਣੇ ਆਪ ਨੂੰ ਨਬੀ ਹੋਣ ਦਾ ਦਾਅਵਾ ਕੀਤਾ ਔਰ ਸੈਂਕੜੇ ਕਿਤਾਬਾਂ ਲਿਖੀਆਂ ਵੀ ਮੈਨੂੰ ਰੱਬੀ ਹੁਕਮ ਆਇਆ ਵੀ ਅੰਗਰੇਜ਼ਾਂ ਦੇ ਖਿਲਾਫ ਤੁਹਾਨੂੰ ਲੜਨਾ ਨਹੀਂ, ਇਹਨਾਂ ਦੀ ਹੁਕਮ ਤੁਹਾਡੇ ਲਈ ਬਿਹਤਰ ਹੈ ਮੁਸਲਮਾਨਾਂ ਨੂੰ। ਦੂਸਰੀ ਦੂਸਰੀ ਉਹਨਾਂ ਨੇ ਕਿਹਾ ਵੀ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ। ਉਹ ਦੇਖ ਚੁੱਕੇ ਤੇ ਵੀ ਸਾਰੀਆਂ ਕੌਮਾਂ ਇਕੱਠੀਆਂ ਮਿਲ ਕੇ ਲੜੀਆਂ ਨੇ।
ਹੂੰ
ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਕੀਤਾ ਜਾਵੇ, ਇਹਨਾਂ ਦੇ ਇਤਿਹਾਸ ਬਦਲਿਆ ਜਾਵੇ ਤਾਂ ਕਿ ਆਉਣ ਵਾਲੀ ਨਸਲਾਂ 'ਚੋਂ ਨਫ਼ਰਤ ਪੈਦਾ ਹੋ ਜਾਊਗੀ।
ਹੂੰ
ਅਠਾਰਾਂ ਸੌ ਸਤਵੰਜਾ ਤੱਕ ਤੁਸੀਂ ਮੈਨੂੰ ਖੋਜ ਕੇ ਦੱਸ ਦਿਓ, ਇੱਕ ਵੀ ਝਗੜਾ ਨਹੀਂ ਹੋਇਆ ਇੰਡੀਆ 'ਚ ਧਰਮ ਦੇ ਨਾਮ ਤੇ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਅਠਾਰਾਂ ਸੌ ਨੱਬੇ 'ਚ ਪਹਿਲਾ ਝਗੜਾ ਹੋਇਆ ਸੀ ਫਸਾਦ ਧਰਮ ਦੇ ਨਾਮ ਤੇ। ਜਦੋਂ ਨਵੀਂ ਨਸਲ ਤਿਆਰ ਹੋ ਗਈ, ਉਹਨੇ ਨਵਾਂ ਇਤਿਹਾਸ ਪੜ੍ਹ ਲਿਆ ਤੇ ਉਹਨਾਂ ਨੂੰ ਇੱਕ ਦੂਜੇ 'ਚ ਨਫ਼ਰਤ ਹੋਈ। ਉਹਨਾਂ ਨੇ ਕੀ ਕੀਤਾ?
ਜੰਗਾਂ ਤਾਂ ਲੱਗਦੀਆਂ ਹੀ ਰਹੀਆਂ ਨੇ, ਯੁੱਧ ਤਾਂ।
ਜੰਗਾਂ ਲੜੀਆਂ, ਵੈਸੇ ਹੁੰਦੀਆਂ ਜੰਗਾਂ, ਧਰਮ ਦੇ ਨਾਮ ਤੇ ਨਹੀਂ ਹੋਈਆਂ। ਜਿਹੜਾ ਕਹਿੰਦਾ ਇੱਕ ਦੂਜੇ ਨੂੰ ਧਰਮ ਦੇ ਨਾਮ ਤੇ ਮਾਰਤਾ ਗਿਆ, ਜੰਗਾਂ ਹੁਣ ਉਹ ਤੋਂ ਬਾਅਦ 'ਚ ਵੀ ਹੋਈਆਂ ਨੇ।
ਹੂੰ
ਚਲੋ ਧਰਮ ਦੀ ਛੱਡੋ, ਵਰਲਡ ਵਾਰ ਵਿੱਚ ਈਸਾਈਆਂ ਦੇ ਵਿਚਕਾਰ ਹੀ ਹੋਈ ਸੀ। ਵਰਲਡ ਵਾਰ ਟੂ ਈਸਾਈਆਂ ਦੇ ਵਿਚਕਾਰ ਹੋਈ ਸੀ, ਉਸ ਤੋਂ ਮੁਸਲਮਾਨ ਕੋਈ ਹੈ ਨਹੀਂ ਥਾ।
ਹੂੰ ਹੂੰ
ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਹਿੰਦੁਸਤਾਨ 'ਚ ਜੰਗਾਂ ਹੁੰਦੀਆਂ ਤੇ ਭਾਰਤ 'ਚ ਆਪਣੇ ਤੌਰ ਤੇ ਹੁੰਦੀਆਂ ਸੀਆਂ।
ਹੂੰ
ਸੰਤਾਲੀ ਤੋਂ ਬਾਅਦ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹਮੇਸ਼ਾ ਸਿੱਖ ਧਰਮ ਨਾਲ ਸੰਬੰਧਿਤ ਬਣਦਾ ਆ ਰਿਹਾ ਹੈ, ਬਣਦਾ ਆ ਰਿਹਾ ਨਾ।
ਹੂੰ ਬੰਦਾ ਆ ਰਿਹਾ।
ਤੇ ਕਿੰਨੀ ਵਾਰੀ ਗੁਰੂ ਘਰਾਂ ਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ, ਹੁਣ ਕਿਹਨੂੰ ਦੋਸ਼ੀ ਕਹੋਗੇ ਤੁਸੀਂ?
ਹੂੰ
ਗੁਰੂ ਗੁਰੂ ਗ੍ਰੰਥ ਸਾਹਿਬ ਦੀਆਂ ਗੁਰੂ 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 ਘਰਾਂ ਦੇ ਬਹੁਤ ਦੋਸ਼ੀ ਹੋਣ। ਸਾਡੀ ਹਕੂਮਤ ਹੈ, ਸਿੱਖਾਂ ਦੀ ਹਕੂਮਤ ਹੈ, ਸਿੱਖਾਂ ਦਾ ਹਾਕਮ ਹੈ, ਚਾਹੇ ਉਹ ਹੈ, ਸਿੱਖਾਂ ਦੀ ਪੁਲਿਸ ਹੈ, ਸਿੱਖਾਂ ਦਾ ਸੂਬਾ ਹੈ, ਹਾਲੇ ਤੱਕ ਸਜ਼ਾ ਨਹੀਂ ਦਿੱਤੀ ਗਈ।
ਹੂੰ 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 ਹੂੰ
ਕੀ ਕਹੋਗੇ? ਇਹ ਹਾਕਮਾਂ ਦਾ ਹਮੇਸ਼ਾ ਦਸਤੂਰ ਰਿਹਾ। ਹੁਣ ਤਾਂ ਅਸੀਂ ਕੋਈ ਨਹੀਂ, ਇਹ ਤਾਂ ਸਾਡੇ ਸਾਹਮਣੇ ਦੀਆਂ ਗੱਲਾਂ ਨੇ।
ਹੂੰ
ਸ਼੍ਰੀ ਦਰਬਾਰ ਸਾਹਿਬ ਅਕਾਲ ਤਖਤ ਤੇ ਹਮਲਾ ਹੋਇਆ, ਸ਼੍ਰੀ ਅਕਾਲ ਸਾਹਿਬ ਨੂੰ ਢਾਹ ਢੇਰੀ ਕਰਤਾ ਗਿਆ।
ਹੂੰ ਹੂੰ
ਕੀ ਗੱਲ ਹੈ ਜੀ? ਅਸੀਂ ਮਤਲਬ ਕਹਿੰਦੇ ਵੀ ਉਹਨਾਂ ਨੇ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਜਿਹੜਾ ਇਤਿਹਾਸ ਬਦਲਿਆ, ਉਹਨਾਂ ਨੇ ਇਸ ਤਰ੍ਹਾਂ ਬਣਾਇਆ ਤੇ ਮੁਸਲਮਾਨਾਂ ਨੂੰ ਦਿਖਾਇਆ ਗਿਆ ਸ਼ਿਵਾਜੀ ਮਰਾਠੇ ਕਿ ਤੁਹਾਡੀਆਂ ਮਸੀਤਾਂ ਢਾਉਂਦਾ ਤੇ ਮੁਸਲਮਾਨਾਂ ਪਰ ਅਤਿਆਚਾਰ ਕਰਦਾ, ਮੁਸਲਮਾਨਾਂ ਦੇ ਵਿੱਚ ਨਫ਼ਰਤ ਪੈ ਗਈ।
ਹੂੰ
ਹਿੰਦੂਆਂ ਨੂੰ ਦਿਖਾਇਆ ਗਿਆ ਮਹਿਮੂਦ ਗਜ਼ਨਵੀ ਤੁਹਾਡੇ ਮੰਦਰ ਤੋੜਦਾ, ਸਿੱਖਾਂ ਨੂੰ ਦਿਖਾਇਆ ਗਿਆ ਔਰੰਗਜ਼ੇਬ।
ਹੂੰ
ਤੇ ਇਹ ਵੀ ਕਿਹਾ ਗਿਆ ਕਿ ਗੁਰੂ ਨਾਨਕ ਸਾਹਿਬ ਤੇ ਬਾਕੀ ਦੇ ਸਿੱਖ ਗੁਰੂ ਸਾਹਿਬਾਨ ਉਹਨਾਂ ਨੂੰ ਮੁਗਲਾਂ ਨੂੰ ਦੁਸ਼ਮਣ ਸਮਝ, ਮੁਸਲਮਾਨਾਂ ਨੂੰ ਦੁਸ਼ਮਣ ਸਮਝ ਕੇ ਨਫ਼ਰਤ ਕਰਦੇ ਸਨ।
ਹੂੰ
ਜੇ ਨਫ਼ਰਤ ਕਰਦੇ ਸੀ ਗੁਰੂ ਸਾਹਿਬਾਨ ਤਾਂ ਮੁਸਲਮਾਨਾਂ ਦੀ ਫਿਰ ਬਾਣੀ ਕਿਉਂ ਦਰਜ ਹੈ ਸੱਤ ਮੁਸਲਮਾਨਾਂ ਦੀ ਗੁਰੂ ਗ੍ਰੰਥ ਸਾਹਿਬ 'ਚ?
ਹੂੰ
ਇੱਕ ਸਿੱਖ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਨੂੰ, ਸੱਤ ਬਾਣੀ ਹੁੰਦਾ ਨਤਮਸਤਕ ਹੁੰਦਾ ਨਾ।
ਹੂੰ ਹੂੰ ਹੂੰ
ਇਹਦਾ ਮਤਲਬ ਬਾਅਦ 'ਚ ਮਗਰੋਂ ਕਿਸੇ ਤੀਜੇ ਹੱਥ ਨੇ ਇਤਿਹਾਸ 'ਚ ਰਲਗੱਡ ਕਰਕੇ ਇਹ ਕਾਰਾ ਕੀਤਾ। ਸਿੱਖ ਇਤਿਹਾਸ ਦੱਸਦਾ ਕਿ ਸਿੱਖ ਗੁਰੂ ਸਾਹਿਬਾਨ ਤੇ ਮੁਸਲਮਾਨ ਬਜ਼ੁਰਗਾਂ ਦੇ ਆਪਸ ਵਿੱਚ ਬਹੁਤ ਬੜੀ ਪ੍ਰੇਮ ਭਰੇ ਸੰਬੰਧ ਸਨ ਤੇ ਉਹ ਦਿਲੋਂ ਇੱਕ ਦੂਜੇ ਨੂੰ ਪਿਆਰ ਦੇ ਤੇ ਸਤਿਕਾਰ ਦੇ ਸਨ।
ਪਿਆਰ ਹੁੰਦਾ। ਹੂੰ
ਪਰ ਗੁਰੂ ਸਾਹਿਬਾਨ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਮਿਥਿਹਾਸ ਘੜ ਕੇ ਸਾਡੇ ਇਤਿਹਾਸ 'ਚ ਮਿਲਾਤਾ ਤਾਂ ਕਿ ਸਾਡੀ ਏਕਤਾ ਨੂੰ, ਪਿਆਰ ਨੂੰ ਅਨੇਕਤਾ 'ਚ ਬਦਲਿਆ ਜਾ ਸਕੇ।
ਯੱਸਾ ਕਾਨੂੰਨ ਕੀ ਆ?
ਦੇਖੋ, ਇਸ ਯਸਾ ਕਾਨੂੰਨ ਜਿਹੜਾ ਤੁਸੀਂ ਦੱਸਿਆ ਵੀ ਤੁਸੀਂ ਦੱਸਿਆ ਵੀ ਕਿਸੇ ਬਜ਼ੁਰਗ ਦਾ, ਕਿਸੇ ਨੇਕ ਬੰਦੇ ਦਾ ਧਰਤੀ ਤੇ ਕਾਨੂੰਨ ਖੂਨ ਨਹੀਂ ਗਿਰਨਾ ਚਾਹੀਦਾ, ਬਲੱਡ, ਤਾਂ ਕਿ ਉੱਥੇ ਪਰ ਸ਼ਹੀਦ ਪੈਦਾ ਹੁੰਦੇ ਨੇ।
ਮੈਂ ਯੱਸਾ ਕਾਨੂੰਨ ਪਹਿਲਾਂ ਮੈਂ ਸਵਾਲ ਪੂਰਾ ਕਰ ਲੈਂਦਾ, ਫਿਰ ਤੁਸੀਂ ਆਪਣਾ ਜਵਾਬ ਦਿਓ। ਲੋਕੀ ਕਹਿੰਦੇ, ਤੁਸੀਂ ਕਿਉਂਕਿ ਕਿਹਾ ਵੀ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਵਿੱਚ ਉਸ ਦਾ ਹੱਥ ਨਹੀਂ ਸੀਗਾ, ਪਰ ਇਤਿਹਾਸ ਇਤਿਹਾਸਕ, ਚਲੋ ਤੁਸੀਂ ਇਤਿਹਾਸਿਕ ਪੱਖ ਜਿਹੜਾ ਉਹ ਵੀ ਸਾਡੇ ਨਾਲ ਜਿਹੜਾ ਹੈ ਤੁਸੀਂ ਜਾਣੂ ਕਰਾਇਆ ਵੀ ਤੁਸੀਂ ਇਤਿਹਾਸ ਦੇ ਹਵਾਲੇ ਦਿੱਤੇ ਆ, ਪਰ ਲੋਕੀ ਇਹ ਕਹਿੰਦੇ ਆ ਵੀ ਉਹਨਾਂ ਨੂੰ ਮੁਸਲਮਾਨ ਮਤ ਦੇ ਹਿਸਾਬ ਨਾਲ, ਯੱਸਾ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਸ਼ਹੀਦ ਜਿਹੜਾ ਕੀਤਾ ਗਿਆ, ਕਿਉਂਕਿ ਯੱਸਾ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਉਹ ਸ਼ਹੀਦ ਮਤਲਬ ਕਿਸੇ ਵੀ ਪੈਗੰਬਰ ਦਾ, ਕਿਸੇ ਵੀ ਗੁਰੂ ਦਾ, ਕਿਸੇ ਵੀ ਪੈਗੰਬਰ ਦਾ ਜਾਂ ਕਿਸੇ ਵੀ ਨੇਕ ਬੰਦੇ ਦਾ ਜੇ ਖੂਨ ਡੁੱਲ ਜਾਂਦਾ ਤਾਂ ਉਸ ਧਰਤੀ ਦੇ ਵਿੱਚੋਂ ਸ਼ਹੀਦ ਪੈਦਾ ਹੁੰਦੇ ਆ, ਇਸ ਕਰਕੇ ਉਹਨਾਂ ਨੂੰ ਤੱਤੀ ਤਵੀ ਦੀ ਸਜ਼ਾ ਦਿੱਤੀ
ਮੈਂ ਨਹੀਂ ਕਹਿੰਦਾ, ਇਤਿਹਾਸ ਦੱਸਦਾ। ਗੁਰੂ ਨੂੰ, ਨੇਕ ਬੰਦੇ ਦਾ ਖੂਨ ਜ਼ਮੀਨ, ਇਸ ਤਰ੍ਹਾਂ ਦਾ ਇਸਲਾਮ 'ਚ ਕੋਈ ਕਾਨੂੰਨ, ਕੋਈ ਤਾਲੀਮ ਨਹੀਂ ਹੈਗੀ।
ਹੈ ਨਹੀਂ।
ਬਹੁਤ ਸਾਰੀ ਚੀਜ਼ਾਂ ਲੋਕ ਆਪਣੇ ਚੀਜ਼ ਨੂੰ ਡਿਵਾਈਡ ਐਂਡ ਰੂਲ ਕਰਨ ਕਰਕੇ ਜਾਂ ਕਿਸੇ ਚੀਜ਼ ਨੂੰ ਬਦਨਾਮ ਕਰਨ ਵਾਸਤੇ ਉਸ ਧਰਮ ਨਾਲ ਜੋੜ ਦਿੰਦੇ ਨੇ।
ਹੂੰ ਹੂੰ
ਦੇਖੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ, ਇਤਿਹਾਸ ਇਹ ਦੱਸਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਔਰੰਗਜ਼ੇਬ ਦੇ ਦੋਨੇ ਬੇਟਿਆਂ 'ਚ ਹਕੂਮਤ ਵਾਸਤੇ ਲੜਾਈ ਸ਼ੁਰੂ ਹੋਈ, ਸ਼ਹਿਜ਼ਾਦਾ ਮੁਅੱਜ਼ਮ ਔਰ ਆਜ਼ਮ ਖਾਨ 'ਚ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਿਜ਼ਾਦਾ ਮੁਅੱਜ਼ਮ ਦੀ ਸਪੋਰਟ ਕੀਤੀ ਔਰ ਉਹਨੂੰ ਆਪਣੇ ਸਿੱਖ ਉਹਦੀ ਫੌਜ ਭੇਜੇ ਤੇ ਉਹਨੂੰ ਜਿਹੜਾ ਨਾਂ, ਉਹਦਾ ਨਾਮ ਸੀ ਸ਼ਹਿਜ਼ਾਦਾ ਮੁਅੱਜ਼ਮ, ਉਹਦਾ ਨਾਮ ਵੀ ਬਹਾਦਰ ਸ਼ਾਹ ਗੁਰੂ ਸਾਹਿਬ ਨੇ ਦਿੱਤਾ।
ਹੂੰ ਹਾਂਜੀ, ਹੂੰ ਹੂੰ ਹੂੰ
ਜੇ ਗੁਰੂ ਸਾਹਿਬ ਦੀ ਜਾਂ ਕੋਈ ਮੁਗਲਾਂ ਨਾਲ ਕੋਈ ਇਸ ਤਰ੍ਹਾਂ ਦੀ ਟੱਕਰ ਹੁੰਦੀ ਧਾਰਮਿਕ ਬੇਸ ਤੇ, ਤਾਂ ਗੁਰੂ ਸਾਹਿਬ ਕਦੇ ਵੀ ਨਾ ਕਰਦੇ।
ਹੂੰ ਪਰ
ਬੇਟਾ ਵੀ ਤਾਂ ਉਹਦਾ ਹੀ ਸੀ ਨਾ ਜਹਾਂਗੀਰ ਦਾ।
ਪਰ ਗੱਲ ਇਹੀ ਕਹਿੰਦੇ ਆ ਵੀ ਹੁਣ ਜਦੋਂ ਗੁਰੂ ਸਾਹਿਬ ਨੇ ਜਫਰਨਾਮਾ ਲਿਖਤਾ ਸੀ, ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਗੱਲ ਕਰਦੇ ਆ, ਤਾਂ ਉਹ ਜਫਰਨਾਮਾ ਜਦੋਂ ਲਿਖਤਾ ਸੀ ਤਾਂ ਔਰੰਗਜ਼ੇਬ ਉੱਥੋਂ ਰਵਾਨਾ ਹੋ ਗਿਆ ਸੀ।
ਹੂੰ ਹੂੰ
ਕਨਫਲਿਕਟ ਤਾਂ ਪਹਿਲਾਂ ਚੱਲਦੇ ਰਹੇ, ਪਰ ਹੂੰ ਇਸ ਕਰਕੇ ਉਹ ਖਤਮ ਹੋ ਗਏ ਸੀ ਕਨਫਲਿਕਟ।
ਨਹੀਂ, ਸੁਣੋ ਗੱਲ, ਉਹ ਇਤਿਹਾਸ ਨਹੀਂ, ਇਤਿਹਾਸ ਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਹੂੰ
ਦੇਖੋ, ਕੁਛ ਚੀਜ਼ਾਂ ਤੁਸੀਂ ਛੇੜ ਲਈਆਂ। ਇਤਿਹਾਸ ਇਹ ਦੱਸਦਾ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਚੌਦਾਂ ਲੜਾਈਆਂ ਹੋਈਆਂ ਨੇ, ਤੇਰਾਂ ਲੜਾਈਆਂ ਤਾਂ ਪਹਾੜੀ ਰਾਜੇ ਨਾਲ ਹੁੰਦੀਆਂ ਨੇ, ਚੌਦ੍ਹਵੀਂ ਲੜਾਈ ਮੁਗਲ ਸਰਕਾਰ ਨਾਲ ਹੁੰਦੀ ਡਾਇਰੈਕਟ ਮੁਕਤਸਰ ਦੀ।
ਹੂੰ ਹੂੰ ਹਾਂਜੀ ਹੋਈ।
ਕਿਉਂ ਹੋਈ ਪਤਾ ਤੁਹਾਨੂੰ ਕਦੇ?
ਹੂੰ ਹੂੰ
ਨਹੀਂ ਪਤਾ। ਮੈਂ ਤੁਹਾਨੂੰ ਅਧੂਰਾ, ਨੀਮ ਹਕੀਮ ਖਤਰਾ ਹੈ ਜਾਨ, ਨੀਮ ਮੁੱਲਾ ਖਤਰਾ ਈਮਾਨ।
ਹੂੰ
ਜਿਵੇਂ ਅਧੂਰਾ ਡਾਕਟਰ ਜਾਨ ਲਈ ਖਤਰਾ ਹੁੰਦਾ ਹੈ, ਇਸ ਤਰ੍ਹਾਂ ਹੀ ਅਧੂਰਾ ਗਿਆਨ ਈਮਾਨ ਲਈ ਖਤਰਾ ਹੁੰਦਾ ਹੈ।
ਹੂੰ ਹੂੰ ਹੂੰ
ਸਾਡੇ ਈਮਾਨ ਖਰਾਬ ਇਸੇ ਕਰਕੇ ਹੋ ਰਹੇ ਨੇ। ਜਿਹੜੀ ਪਹਿਲੀ ਲੜਾਈ ਗੁਰੂ ਸਾਹਿਬ ਦੀ ਹੋਈ ਸੀ, ਗੁਰੂ ਗੋਬਿੰਦ ਸਿੰਘ ਜੀ ਦੀ, ਉਹ ਕਿਹਨਾਂ ਨਾਲ ਹੋਈ ਸੀ?
ਹੂੰ ਮਾੜੀ ਲੈ
ਪਹਾੜੀ ਰਾਜਿਆਂ ਨਾਲ, ਧਾਰ ਬਾਈ ਧਾਰ ਦੇ ਪਹਾੜੀ ਰਾਜੇ ਤੇ, ਜਿਹਦੇ ਵਿੱਚ ਕੋਈ ਮੁਸਲਮਾਨ ਨਹੀਂ ਸੀ, ਬਲਕਿ ਤੇ ਮੁਸਲਮਾਨਾਂ ਨੇ ਤਾਂ ਗੁਰੂ ਸਾਹਿਬ ਦੀ ਸਪੋਰਟ ਕੀਤੀ।
ਭਾਈ ਦਰਦ।
ਜਦੋਂ ਪੰਜ ਸੌ ਉਦਾਸੀ ਸਾਧੂ ਭੱਜ ਗਏ ਥੇ, ਤਾਂ ਪੀਰ ਬੁੱਧੂ ਸ਼ਾਹ ਆਪਣੇ ਦੋ ਹਜ਼ਾਰ ਮੁਸਲਮਾਨ ਮੁਰੀਦਾਂ ਲਈ ਨਾਲ ਲੈ ਕੇ ਭੰਗਾਣੀ ਦੇ ਮੈਦਾਨ 'ਚ ਆਉਂਦੇ ਨੇ ਔਰ ਗੁਰੂ ਸਾਹਿਬ ਦਾ ਜ਼ੋਰਦਾਰ ਸਾਥ ਦਿੰਦੇ ਨੇ।
ਹੂੰ ਹੂੰ ਹੂੰ।
ਗੁਰੂ ਸਾਹਿਬ ਨੂੰ ਜਿੱਤ ਪ੍ਰਾਪਤ ਹੁੰਦੀ ਹੈ।
ਹੂੰ
ਉਸ ਲੜਾਈ 'ਚ ਸੱਤ ਸੌ ਮੁਸਲਮਾਨ ਮੁਰੀਦ ਤੇ ਪੀਰ ਬੁੱਧੂ ਸ਼ਾਹ ਦੇ ਆਪਣੇ ਘਰ ਦੇ ਅੱਠ ਜੀ ਸ਼ਹੀਦ ਹੁੰਦੇ ਨੇ।
ਹੂੰ
ਸਵਾਲ ਇੱਥੇ ਉੱਠਦਾ ਹੈ ਵੀ ਲੜਾਈ ਸਿੱਖ ਗੁਰੂ ਸਾਹਿਬ ਦੀ ਅਗਵਾਈ ਸਿੱਖਾਂ ਦੀ ਹੈ ਤੇ ਹਿੰਦੂ ਪਹਾੜੀ ਰਾਜਿਆਂ ਦੀ ਹੈ, ਤੇ ਮੁਸਲਮਾਨ ਕਿਉਂ ਆਏ ਲੜਾਈ 'ਚ?
ਹੂੰ
ਕਿਉਂ ਆਏ? ਐਡੀ ਵੱਡੀ ਕੁਰਬਾਨੀ ਕਿਉਂ ਦਿੱਤੀ?
ਹੂੰ
ਕਿਉਂਕਿ ਸਾਡੀ ਜਿਹੜੀ ਤੌਹੀਦ ਦੀ ਸਾਂਝ ਸੀ, ਅਕਾਲ ਪੁਰਖ ਦੀ ਏਕਤਾ ਦੀ ਸਾਂਝ ਸੀ, ਉਸ ਵੇਲੇ ਬਣਦਾ ਸੀ ਉਹਨਾਂ ਦਾ ਸਾਥ ਦੇਣਾ। ਦੂਸਰੀ ਗੱਲ ਇਹ ਅਸਲ ਫਿਰ ਜਦੋਂ ਪਹਾੜੀ ਰਾਜੇ ਹਾਰ ਗਏ, ਇੱਕ ਰਾਜੇ ਲਈ ਸਭ ਤੋਂ ਬੜੀ ਬਦਨਾਮੀ ਹੁੰਦੀ ਹੈ ਹਾਰ।
ਹੂੰ
ਉਹ ਚਾਹੁੰਦਾ ਮੈਂ ਲੜ ਕੇ ਸ਼ਹੀਦ ਹੋ ਜਾਵਾਂ ਪਰ ਹਾਰਾਂ ਨਾ।
ਹੂੰ।
ਜਦੋਂ ਉਹਨੂੰ ਬਦਨਾਮੀ ਹੋ ਗਈ, ਫੇਰ ਉਹ ਇਕੱਠੇ ਹੋ ਗਏ, ਗੁਰੂ ਸਾਹਿਬ ਪਰ ਹਮਲਾ ਕੀਤਾ, ਫੇਰ ਹਾਰ ਗਏ, ਫੇਰ ਹਾਰੇ, ਫੇਰ ਹਾਰੇ, ਹਾਰਦੇ ਰਹੇ। ਜਦੋਂ ਥੱਕ ਹਾਰ ਗਏ ਹਾਰਦੇ ਹਾਰਦੇ, ਤਾਂ ਉਹਨਾਂ ਨੇ ਸੂਬੇ ਸਰਹੰਦ ਕੋਲੇ ਮਦਦ ਦੀ ਗੁਹਾਰ ਲਾਈ।
ਹੂੰ
ਜਫਰਨਾਮਾ ਸਟੀਕ ਪੰਨਾ ਨੰਬਰ ਛੇ ਤੇ ਲਿਖਿਆ ਹੋਇਆ ਹੈ, ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ ਇੱਕ ਸੌ ਅਠਵੰਜਾ ਤੇ ਉਰਦੂ 'ਚ ਦਰਜ ਹੈ।
ਹੂੰ
ਤੇ ਵੀਹ ਹਜ਼ਾਰ ਰੁਪਇਆ ਉਸ ਵੇਲੇ ਦਾ, ਅੱਜ ਦਾ ਵੀਹ ਦੋ ਸੌ ਕਰੋੜ ਹੋ ਗਿਆ ਸਰ ਦਿੱਤਾ ਉਹਨੂੰ ਸੂਬੇ ਸਰਹੰਦ ਨੂੰ।
ਹੂੰ ਸੂਬੇ ਸਰਹੰਦ।
ਠੀਕ ਹੈ, ਇਹ ਔਨ ਰਿਕਾਰਡ ਹੈ।
ਹੂੰ
ਤੇ ਇਸ ਤਰ੍ਹਾਂ ਉਸ ਵੇਲੇ ਦੀ ਜਿਹੜੀ ਮੁਗਲ ਹਕੂਮਤ ਸੀ, ਜਿਹਦੀ ਇਸ ਤੋਂ ਪਹਿਲਾਂ ਗੁ- ਗੁਰੂ ਸਾਹਿਬ ਨਾਲ ਕੋਈ ਲੜਾਈ ਨਹੀਂ ਸੀ, ਇਹ ਜੁਗਾ ਜੰਗਾਂ ਜੁੱਧਾਂ ਸ਼ਾਮਲ ਹੋ ਗਈ।
ਹੂੰ
ਤੇ ਜਦੋਂ ਗੁਰੂ ਸਾਹਿਬ ਨੇ ਜਫਰਨਾਮਾ ਲਿਖਿਆ, ਉਸ ਵੇਲੇ ਤੇਰਾਂ ਲੜਾਈਆਂ ਹੋ ਚੁੱਕੀਆਂ ਸੀਆਂ।
ਹੂੰ
ਦੀਨਾ ਕਾਂਗੜ ਤੋਂ ਲਿਖਿਆ ਹੈ। ਦੀਨਾ ਕਾਂਗੜ ਤੋਂ ਲਿਖਿਆ ਜਿਹੜਾ ਜਫਰਨਾਮਾ ਹੈ, ਉਹਦੇ 'ਚ ਇਹ ਕਿਹਾ ਗਿਆ ਸੀ ਵੀ ਤੂੰ ਵੀ ਤੌਹੀਦ ਪ੍ਰਸਤ ਹੈ, ਇੱਕ ਰੱਬ ਨੂੰ ਮੰਨਣ ਵਾਲਾ ਹੈ, ਅਸੀਂ ਵੀ ਤੌਹੀਦ ਦੀ ਗੱਲ ਕਰਦੇ ਹਾਂ, ਵੀ ਤੇਰੇ ਬੰਦਿਆਂ ਨੇ ਪਹਾੜੀ ਰਾਜਿਆਂ ਦੇ ਨਾਲ ਬੁੱਤ ਪ੍ਰਸਤਾਂ ਦੇ ਪਿੱਛੇ ਲੱਗ ਕੇ ਇਹ ਕਿਉਂ ਕੀਤਾ ਕੰਮ?
ਹੂੰ ਹੂੰ
ਜਿਹਦਾ ਸਬੂਤ ਇਹ ਹੈ, ਕਿਉਂਕਿ ਪ੍ਰੋਬਲਮ ਇਹ ਅੱਜ ਅਸੀਂ ਫਾਰਸੀ ਨਹੀਂ ਜਾਣਦੇ, ਉਹ ਉਹਦਾ ਇੱਕ ਸ਼ਲੋਕ ਹੈ ਜਿਹੜਾ ਸਾਰਾ ਬਿਆਨ ਕਰਦਾ ਹੈ।
ਹੂੰ ਹੂੰ
ਮਨਮ ਕੁਸ਼ਤਨਮ ਕੋਹੀਆਂ ਬੁੱਤ ਪ੍ਰਸਤ ਕਿ ਆ ਬੁੱਤ ਪ੍ਰਸਤਨ ਮਨ ਸ਼ਿਕਸਤ, ਜਫਰਨਾਮੇ ਚ ਹੈ।
ਹੂੰ।
ਔਰ ਮੈਂ ਇਹਦਾ ਅਰਥ ਨਹੀਂ ਬਿਆਨ ਕਰ ਰਿਹਾ, ਤੁਸੀਂ ਕਹੋਗੇ ਤੁਸੀਂ ਤੋੜ ਮੋੜ ਕਰਤਾ। ਭਾਈ ਕਾਹਨ ਸਿੰਘ ਜੀ ਨਾਭਾ ਗੁਰਮਤਿ ਸੁਧਾਰਕ ਪੰਨਾ ਨੰਬਰ ਇੱਕ ਸੌ ਤਰਵੰਜਾ ਦੇ ਅਰਥ ਬਿਆਨ ਕਰਦੇ ਹੋਏ ਲਿਖਦੇ ਨੇ ਵੀ ਗੁਰੂ ਸਾਹਿਬ ਨੇ ਕਿਹਾ, ਫਰਮਾਇਆ ਮੈਂ।
ਹੂੰ